ਬਹੁਤ ਸਤਿਕਾਰਯੋਗ ਡਾਕਟਰ ਸ਼ਰਮਾ ਰਾਏ ਸੰਜੀਵ ਜੀ, ਬੀਜੇਪੀ ਦੇ ਵੱਖਰੇ ਵੱਖਰੇ ਅਹੁਦੇਦਾਰ, ਤੁਸੀਂ ਸਾਰੇ ਬਹੁਤ ਸਤਿਕਾਰਯੋਗ ਹੋ। ਔਰ ਮੇਰੇ ਵੀਰ ਸਾਰੇ ਬੈਠੇ ਆ, ਬੱਚੇ ਬੈਠੇ ਆ, ਅਪੀਲ ਕਰਨ ਆਈ ਆ ਵੋਟ ਦੇ ਲਈ। ਇਸ ਵਾਰ ਮੋਦੀ ਜੀ ਨੇ ਜਿਹੜਾ ਪੰਜਾਬ ਦੇ ਵਿੱਚ ਤਿੰਨ ਔਰਤਾਂ ਨੂੰ ਮਾਣ ਦਿੱਤਾ ਟਿਕਟਾਂ ਦੇ ਕੇ, ਕਿ ਉਹਦੇ ਵਿੱਚ ਹੁਸ਼ਿਆਰਪੁਰ ਹਲਕਾ ਵੀ ਹੈ। ਜੇ ਮੋਦੀ ਜੀ ਨੇ ਔਰਤਾਂ ਨੂੰ ਮਾਣ ਦਿੱਤਾ ਤੇ ਤੁਹਾਡਾ ਹੋਰ ਵੀ ਜ਼ਿਆਦਾ ਫਰਜ਼ ਬਣ ਜਾਂਦਾ ਹੈ। ਤੁਹਾਡੇ ਹਲਕੇ ਦੇ ਵਿੱਚ ਇੱਕ ਔਰਤ ਖੜੀ ਆ, ਮੈਨੂੰ ਆਸ ਹੈ ਕਿ ਤੁਸੀਂ ਉਹਦਾ ਸਿਰ ਕਦੀ ਨੀਵਾਂ ਨਹੀਂ ਹੋਣ ਦਓਗੇ। ਸੋਸ਼ਲ ਵਰਕਰ ਹੈ, ਫਗਵਾੜੇ ਦੇ ਵਿੱਚ ਰਹਿ ਕੇ ਬਹੁਤ ਕੰਮ ਕੀਤਾ। ਦੋ ਵਾਰ ਫਗਵਾੜੇ ਵਾਲਿਆਂ ਨੇ ਸੋਮ ਪ੍ਰਕਾਸ਼ ਜੀ ਨੂੰ ਐਮਐਲਏ ਜਿਤਾਇਆ, ਤੀਜੀ ਵਾਰੀ ਉਹਨਾਂ ਨੇ ਐਮਪੀ ਬਣਾਇਆ। ਔਰ ਸੋਮ ਪ੍ਰਕਾਸ਼ ਜੀ ਹੁਸ਼ਿਆਰਪੁਰ ਡਿਸਟ੍ਰਿਕਟ ਡੀਸੀ ਵੀ ਰਹਿ ਚੁੱਕੇ ਆ, ਤੁਸੀਂ ਸਾਰੇ ਜਾਣਦੇ ਹੋ। ਉਹ ਇੱਕ ਇਮਾਨਦਾਰ ਇਨਸਾਨ ਹੈ। ਅੱਜ ਤੱਕ ਕਦੀ ਉਹਨਾਂ ਤੇ ਕੋਈ ਦਾਗ ਨਹੀਂ ਹੈ ਕਿ ਉਹਨਾਂ ਨੇ ਕਦੀ ਕਿਸੇ ਦਾ ਕੰਮ ਪੈਸੇ ਲੈ ਕੇ ਕੀਤਾ ਹੋਵੇ। ਔਰ ਇਮਾਨਦਾਰੀ ਨਾਲ ਸੇਵਾ ਕਰਦੇ ਆ। ਪੋਲਿਟਿਕਸ ਦੇ ਵਿੱਚ ਆ ਕੇ ਵੀ ਪਾਰਟੀ ਨੇ ਔਰਤਾਂ ਨੂੰ ਟਿਕਟਾਂ ਦੇਣੀਆਂ ਕਰਕੇ ਇਹ ਟਿਕਟ ਜਿਹੜੀ ਚੇਂਜ ਕੀਤੀ ਆ, ਉਹ ਮੈਨੂੰ ਦਿੱਤੀ ਆ। ਔਰ ਇਹਦਾ ਅਸੀਂ ਮਾਣ ਰੱਖੀਏ। ਦੇਸ਼ ਬਹੁਤ ਤਰੱਕੀ ਕਰ ਰਿਹਾ, ਭਾਰਤ ਦੁਨੀਆ ਦੇ ਵਿੱਚ ਬਹੁਤ ਅੱਗੇ ਜਾ ਰਿਹਾ। ਅਸੀਂ ਤਾਂ ਇੱਕ ਯੋਗਦਾਨ ਪਾਣਾ ਕਿ ਇਹਨੂੰ ਪੰਜਵੇਂ ਨੰਬਰ ਤੋਂ ਵੀ ਪਹਿਲੇ ਨੰਬਰ ਤੇ ਲਿਆਉਣਾ। ਅਸੀਂ ਫਿਰ ਸਾਡੇ ਅੱਗੇ ਫੋਰਨ ਕੰਟਰੀਆਂ ਕੀ ਹੋ ਗਈਆਂ, ਉਹਨਾਂ ਨਾਲੋਂ ਵਧੀਆ ਭਾਰਤ ਸਾਡਾ ਬਣ ਜਾਣਾ ਹੈ। ਕਿਸੇ ਨੂੰ ਕਿਤੇ ਜਾਣ ਦੀ ਲੋੜ ਨਹੀਂ ਪੈਣੀ। ਮੋਦੀ ਜੀ ਇਸ ਰਸਤੇ ਤੇ ਲੱਗੇ ਹੋਏ ਆ, ਇਮਾਨਦਾਰੀ ਨਾਲ ਕੰਮ ਕਰਦੇ ਆ। ਉਹਨਾਂ ਦੀ ਟੀਮ ਵੀ ਇਮਾਨਦਾਰ ਹੈ, ਕਿਸੇ ਤੇ ਕੋਈ ਵੀ ਕਲੰਕ ਨਹੀਂ ਹੈ ਕਿ ਜੀ ਨਹੀਂ, ਇਹ ਕੰਮ ਨਹੀਂ ਕਰਦੇ। ਤੁਸੀਂ ਸਾਰੇ ਲੋਕ ਟੀਵੀ ਦੇਖਦੇ ਹੋ, ਰੋਜ਼ ਟੀਵੀ ਤੇ ਵੀ ਪਤਾ ਲੱਗ ਰਿਹਾ ਦੇਸ਼ 'ਚ ਕੀ ਕੀ ਹੋ ਰਿਹਾ ਆ। ਔਰ ਸੋਮ ਪ੍ਰਕਾਸ਼ ਜੀ ਨੇ ਆਪਣੇ ਹਲਕੇ ਵਿੱਚ ਬਹੁਤ ਕੰਮ ਕੀਤੇ ਆ। ਉਹਨਾਂ ਨੇ ਇੱਕ ਪੈਂਫਲੇਟ ਛਪਿਆ ਹੈ, ਉਹਦੇ ਉੱਪਰ ਸਾਰੇ ਲਿਖਿਆ, ਅੱਜ ਤੱਕ ਜਿੰਨੇ ਐਮਪੀ ਆਏ ਹੋਣੇ ਹੁਸ਼ਿਆਰਪੁਰ ਹਲਕੇ ਦੇ, ਉਹਨਾਂ 'ਚ ਸਭ ਤੋਂ ਵੱਧ ਜਿਹੜਾ ਪੈਸਾ ਹੈ ਉਹਨਾਂ ਨੇ ਅਗਲੇ ਆਪਣੀ ਟਰਮ ਦੇ ਵਿੱਚ ਹੁਸ਼ਿਆਰਪੁਰ 'ਚ ਲਗਾਇਆ। ਰੇਲਵੇ ਸਟੇਸ਼ਨ ਬਣ ਰਿਹਾ ਔਰ ਮੈਡੀਕਲ ਕਾਲਜ ਲੈ ਕੇ ਆਏ ਆਪਣੇ ਹਲਕੇ 'ਚ ਦੋ, ਕਪੂਰਥਲੇ ਤੇ ਇੱਥੇ। ਤੁਹਾਡੇ ਪਿੰਡ ਨੂੰ ਵੀ ਦਿੱਤੇ, ਕੋਈ ਗੱਲ ਨਹੀਂ, ਉਹ ਤਾਂ ਵੱਖਰੀ ਗ੍ਰਾਂਟ ਹੈ। ਇਹ ਗ੍ਰਾਂਟ ਤੋਂ ਜਿਹੜੇ ਵੱਖਰੇ ਕੰਮ ਉਹ ਲੈ ਕੇ ਆਉਂਦੇ ਆ, ਉਹ ਹੈ। ਹੁਸ਼ਿਆਰਪੁਰ ਤੋਂ ਫਗਵਾੜੇ ਤੱਕ ਜਿਹੜੀ ਲਾਈਨ ਰੋਡ ਹੈ, ਉਹ ਫੋਰ ਲੇਨ ਹੋਣੀ ਆ, ਔਰ ਜਿਹੜੀ ਉੱਥੋਂ ਹੁਸ਼ਿਆਰਪੁਰ ਤੋਂ ਜਲੰਧਰ ਤੱਕ ਹੈ, ਉਹ ਵੀ ਫੋਰ ਲੇਨ ਹੋਣੀ ਹੈ। ਸਾਰਿਆਂ ਦੇ ਪੈਸੇ ਆ ਚੁੱਕੇ ਆ। ਹੁਸ਼ਿਆਰਪੁਰ ਫਗਵਾੜਾ ਦਾ ਮਟੀਰੀਅਲ ਵੀ ਉੱਥੇ ਆਉਣਾ ਸ਼ੁਰੂ ਹੋ ਗਿਆ। ਸਾਰੇ ਕੰਮ ਹੋਣੇ ਆ ਆਪਣੇ ਹਲਕੇ ਦੇ, ਉਹਨਾਂ ਨੇ ਬਹੁਤ ਕੰਮ ਕੀਤੇ ਆ। ਗਿਣਾਵਾਂ ਤੇ ਬੜਾ ਟਾਈਮ ਲੱਗੂਗਾ, ਗਰਮੀ ਵੀ ਬਹੁਤ ਹੈ। ਔਰ ਤੁਸੀਂ ਇੱਕ ਜ਼ਿੰਮੇਵਾਰੀ ਨਿਭਾਉਣੀ ਆ। ਜੇ ਸੋਮ ਪ੍ਰਕਾਸ਼ ਜੀ ਇਮਾਨਦਾਰ ਹੈ ਤੇ ਉਹਨਾਂ ਦੇ ਵੋਟਰ ਵੀ ਇਮਾਨਦਾਰ ਹੈ, ਉਹਨਾਂ ਤੇ ਵੀ ਕੋਈ ਨਹੀਂ ਹੈ। ਉਹ ਹਰ ਵਾਰੀ ਵੋਟ ਪਾਉਂਦੇ ਆ, ਉਹਨਾਂ ਨੂੰ ਇਮਾਨਦਾਰੀ ਨਾਲ ਉਹ ਵੀ ਜਿਤਾਉਂਦੇ ਆ, ਤਾਂ ਹੀ ਸੋਮ ਪ੍ਰਕਾਸ਼ ਜੀ ਇਮਾਨਦਾਰੀ ਨਾਲ ਕੰਮ ਕਰਦੇ ਆ। ਜੇ ਸਾਰੇ ਜਣੇ ਆਪਾਂ ਬੇਈਮਾਨ ਹੋਈਏ ਤੇ ਫਿਰ ਕੋਈ ਵੋਟ ਵੀ ਨਾ ਪਾਵੇ, ਹਰ ਕੋਈ ਕਹੇ ਜੀ ਇਹ ਤਾਂ ਐਵੇਂ ਹੀ ਆ, ਇਹਨੂੰ ਨਹੀਂ ਵੋਟ ਪਾਣੀ। ਸੋ ਜੇ ਤੁਸੀਂ ਉਹਨਾਂ ਨੂੰ ਜਿਤਾਉਂਦੇ ਸੀ ਵੱਡੇ ਮਾਰਜਨ ਨਾਲ, ਹੁਣ ਤੁਹਾਡੀ ਹੋਰ ਵੀ ਡਿਊਟੀ ਬਣ ਗਈ ਹੈ ਕਿ ਭਰਾਵਾਂ ਦੀ ਭੈਣ ਖੜੀ ਹੈ ਔਰ ਬੱਚਿਆਂ ਦੀ ਮਾਂ ਖੜੀ ਹੈ, ਇਲੈਕਸ਼ਨ ਲੜ ਰਹੀ ਹੈ, ਔਰ ਤੁਸੀਂ ਇਸ ਮਾਂ ਦਾ ਸਿਰ ਕਦੀ ਝੁਕਣ ਨਾ ਦਿਓ। ਇਹ ਬੱਚਿਆਂ ਦਾ ਫਰਜ਼ ਹੁੰਦਾ ਹੈ ਕਿ ਸਾਡੀ ਮਾਂ ਆ ਤੇ ਅਸੀਂ ਇਹਨੂੰ ਝੁਕਣ ਨਹੀਂ ਦੇਣਾ। ਅਸੀਂ ਇਹ ਸੀਟ ਜਿੱਤ ਕੇ ਹਰ ਹਾਲਤ ਵਿੱਚ ਹੁਸ਼ਿਆਰਪੁਰ ਦੀ ਵੱਡੇ ਮਾਰਜਨ ਨਾਲ ਸੀਟ ਜਿੱਤ ਕੇ ਮੋਦੀ ਜੀ ਦੀ ਝੋਲੀ ਵਿੱਚ ਪਾਣੀ ਹੈ ਔਰ ਦੇਸ਼ ਦੀ ਤਰੱਕੀ ਦੇ ਵਿੱਚ ਯੋਗਦਾਨ ਪਾਉਣਾ। ਜਦੋਂ ਦੇਸ਼ ਤਰੱਕੀ ਕਰੂਗਾ ਤਾਂ ਤੁਸੀਂ ਵੀ ਕਿਹਾ ਕਰੋਗੇ, ਇਹਦੇ ਵਿੱਚ ਸਾਡਾ ਵੀ ਯੋਗਦਾਨ ਹੈ, ਇਹਦੇ ਵਿੱਚ ਹੁਸ਼ਿਆਰਪੁਰ ਹਲਕੇ ਦਾ ਯੋਗਦਾਨ ਹੈ, ਔਰ ਕਿੰਨਾ ਮਾਣ ਹੋਊਗਾ ਆਪਣੇ ਉੱਪਰ। ਆਓ ਇਸ ਮਾਣ ਨੂੰ ਅਸੀਂ ਟੁੱਟਣ ਨਹੀਂ ਦੇਣਾ, ਬਰਕਰਾਰ ਰੱਖਣਾ। ਇਹ ਸੀਟ ਜਿੱਤ ਕੇ ਮੋਦੀ ਜੀ ਦੀ ਝੋਲੀ 'ਚ ਪਾ ਕੇ ਔਰ ਅਸੀਂ ਦੇਸ਼ ਦੀ ਤਰੱਕੀ 'ਚ ਯੋਗਦਾਨ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜਿੰਨੇ ਮੇਰੇ ਵੀਰ ਇੱਥੇ ਮੇਰੇ ਸੱਦੇ ਤੇ ਆਏ ਆ, ਪਹਿਲਾਂ ਮੈਂ ਉਹਨਾਂ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦਾ। ਦੋ ਚਾਰ ਬੰਦੇ ਜੁਆਇਨ ਕਰਾਉਣੇ ਆ, ਸਾਰਿਆਂ ਨੂੰ ਇੱਕ ਬੇਨਤੀ ਵੀ ਆ, ਸਾਰਿਆਂ ਨੇ ਚਾਹ ਪੀ ਕੇ ਜਾਣੀ ਆ, ਚਾਹ ਤੋਂ ਬਿਨਾਂ ਕੋਈ ਨਾ ਜਾਵੇ।